ਇੱਥੇ ਸਿਰਫ ਦੇ ਦਾਂਗੇ ਜੀ ਆਪਾਂ ਚਾਰ ਸੌ ਰੁਪਏ ਦਾ।
ਚਾਰ ਸੌ ਦਾ ਪੰਜਾਹ ਹਜ਼ਾਰ ਵਾਲਾ।
ਹਾਂ, ਓਰੀਜਨਲ ਦੀ ਆਪਣੀ ਗਾਰੰਟੀ ਹੋਊਗੀ ਜੀ।
ਇਹ ਗੱਪ ਕਿੱਥੋਂ ਸਿੱਖ ਕੇ? ਹਰਮਨ, ਹੁਣ ਤੈਨੂੰ ਮੈਂ ਇੱਕ ਗੱਲ ਦੱਸਾਂ, ਬਾਈ ਨੇ ਕਹਿਤਾ ਚਾਰ ਸੌ ਰੁਪਿਆ ਹਨਾ, ਕਹਿਤਾ ਚੱਕ ਲਿਆ ਸੁਪਰ ਡਰਾਈ ਦਾ।
ਹਾਂ ਜੀ। ਹਾਂ ਜੀ।
ਹੁਣ ਪਤਾ ਹੁਣ ਇਹ ਕੀ ਕਹੂਗਾ? ਵੀ ਇਹ ਤਾਂ ਜੀ ਪੰਦਰਾਂ ਹਜ਼ਾਰ ਦਾ ਹੈਗਾ, ਬਾਕੀ ਚਾਰ ਸੌ ਦੇ ਨੇ, ਹਨਾ ਬਾਈ?
ਮਹਿੰਗਾ ਦੇਊਗਾ। ਉਹੀ ਮੈਂ ਕਹਿਣਾ।
ਐਂ ਕਹੇਗਾ ਇਹ ਵੀ।
ਨਾ ਜੀ ਨਾ, ਚਾਰ ਸੌ ਇੱਕ ਰੇਟ। ਹਾਂਜੀ ਹਾਂ।
ਹਰਮਨ, ਇੱਧਰ ਨਿਗਾਹ ਮਾਰ ਲਾ, ਮਰਵਾ ਵੀ ਨਿਗਾਹ ਇੱਧਰ।
ਹਾਂ ਜੀ। ਇਹਦਾ ਠੰਡ ਜਿਹੇ ਵਾਲਾ ਲੱਗਦੇ ਨੇ ਕੱਪੜੇ।
ਠੰਡ ਵਾਲਾ ਫਿਰ ਹੁਣ ਮੂਹਰੇ ਕਿਹੜਾ ਗਰਮੀ ਹੋਣੀ ਆ, ਠੰਡ ਹੀ ਆਊ।
ਠੰਡ ਬਚਾਉਂਗੇ ਜੀ ਠੰਡ ਤੋਂ।
ਠੰਡ ਤੋਂ ਮੋਟਰਸਾਈਕਲ ਤੇ ਚੜ੍ਹ ਜਾਓ, ਬਰਫ਼ ਪੈਂਦੀ ਹੋਵੇ, ਇੱਥੇ ਵਾਲੇ ਕੱਪੜਿਆਂ 'ਚ ਤੁਹਾਨੂੰ ਠੰਡ ਨਹੀਂ ਲੱਗੂ।
ਬ੍ਰੈਂਡ ਬ੍ਰੈਂਡ ਜੇ ਦਬਾਉਂਗੇ ਜੀ, ਬ੍ਰੈਂਡ ਜਿਹੜੇ ਏਡੇ ਏਡੇ ਬ੍ਰੈਂਡ ਜੇ ਹੁੰਦੇ ਨੇ।
ਬ੍ਰਾਂਡ ਵੱਡੇ ਵੱਡੇ ਓਰੀਜਨਲ ਬ੍ਰਾਂਡ, ਜਿਹੜੇ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਧ ਪਿਆਰ ਕੀਤਾ ਜਾਂਦਾ ਜਿਹੜੇ ਬ੍ਰਾਂਡਾਂ ਨੂੰ, ਉਹ ਜਿਹੜਾ ਪੰਜਾਹ ਹਜ਼ਾਰ ਦਾ, ਹਾਂ ਮਹਿੰਗਾ ਹੁੰਦਾ ਉਹ ਪੰਜਾਹ ਹਜ਼ਾਰ ਦਾ।
ਅੱਛਾ। ਅੱਛਾ ਜੀ, ਫਿਰ ਮਹਿੰਗੇ ਵਾਲੇ ਹੋਣਗੇ। ਅੱਛਾ ਜੀ।
ਇੱਥੇ ਬਾਈ ਬੰਟੀ ਦੱਸੂਗਾ। ਬਾਈ ਬੰਟੀ, ਸਤਿ ਸ਼੍ਰੀ ਅਕਾਲ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਤੇ ਇੱਥੇ ਤਾਂ ਪੰਜਾਹ ਹਜ਼ਾਰ ਵਾਲਾ ਕਿੰਨੇ ਦਾ ਦੇ ਦੋਗੇ?
ਇੱਥੇ ਸਿਰਫ ਦੇ ਦਾਂਗੇ ਜੀ ਆਪਾਂ ਚਾਰ ਸੌ ਰੁਪਏ ਦਾ।
ਚਾਰ ਸੌ ਦਾ ਪੰਜਾਹ ਹਜ਼ਾਰ ਵਾਲਾ।
ਹਾਂ, ਓਰੀਜਨਲ ਦੀ ਆਪਣੀ ਗਾਰੰਟੀ ਹੋਊਗੀ ਜੀ।
ਇਹ ਗੱਪ ਕਿੱਥੋਂ ਸਿੱਖ ਕੇ ਆਏ ਹੋ?
ਜਮਾ ਨਹੀਂ ਜੀ, ਓਰੀਜਨਲ ਦੀ ਆਪਣੀ ਖੁਦ ਦੀ ਗਾਰੰਟੀ ਹੋਊ, ਬੰਦਾ ਚਾਹੇ ਸਕੈਨ ਕਰਕੇ ਪੀਸ ਦੇਖ ਲੇ।
ਅੱਛਾ, ਸੱਚੀ ਹੋ?
ਹਾਂ, ਸੱਚੀ ਹੋ ਜੀ।
ਹੁਣ ਜੇ ਆ ਪਏ ਨੇ, ਜਿਵੇਂ ਆਹ ਲਾਲ ਜਿਹਾ ਬੜਾ ਸੋਹਣਾ ਇਹ,
ਇਹ ਸੁਪਰ ਡਰਾਈ ਦਾ ਓਰੀਜਨਲ ਕੋਟ ਹੈ ਜੀ।
ਲੈ ਵੀ ਮਿੱਤਰੋ ਨੇੜੇ ਆ ਜਾ, ਆ ਨੇੜੇ ਲਿਆ, ਐਡੀ ਦੂਰ ਨਾ ਖੜਾ, ਅਗਲੇ ਨੂੰ ਪਤਾ ਲੱਗੇ।
ਸੁਪਰ ਡਰਾਈ ਦਾ ਓਰੀਜਨਲ ਕੋਟ ਹੈ ਜੀ ਇਹ।
ਜਿੱਪ ਤੇ ਲਿਖਿਆ।
ਕੱਲਾ ਕੱਲਾ ਟੈਗ ਬ੍ਰਾਂਡ, ਕੱਲਾ ਕੱਲਾ ਓਰੀਜਨਲ ਸਾਰੇ ਪੀਸ ਨੇ ਜੀ।
ਹਰਮਨ, ਹੁਣ ਤੈਨੂੰ ਮੈਂ ਇੱਕ ਗੱਲ ਦੱਸਾਂ, ਬਾਈ ਨੇ ਕਹਿਤਾ ਚਾਰ ਸੌ ਰੁਪਿਆ ਹਨਾ, ਕਹਿਤਾ ਚੱਕ ਲਿਆ ਸੁਪਰ ਡਰਾਈ ਦਾ।
ਹਾਂ ਜੀ। ਹਾਂ ਜੀ।
ਹੁਣ ਪਤਾ ਹੁਣ ਇਹ ਕੀ ਕਹੂਗਾ? ਵੀ ਇਹ ਤਾਂ ਜੀ ਪੰਦਰਾਂ ਹਜ਼ਾਰ ਦਾ ਹੈਗਾ, ਬਾਕੀ ਚਾਰ ਸੌ ਦੇ ਨੇ, ਹਨਾ ਬਾਈ?
ਮਹਿੰਗਾ ਦੇਊਗਾ। ਉਹੀ ਮੈਂ ਕਹਿਣਾ।
ਐਂ ਕਹੇਗਾ ਇਹ, ਪੱਕੀ ਗੱਲ ਆ?
ਨਾ ਜੀ ਨਾ, ਚਾਰ ਸੌ ਇੱਕ ਰੇਟ। ਹਾਂਜੀ ਹਾਂ, ਜਮਾ ਜਮਾ ਪੱਕੀ ਗੱਲ ਜੀ।
ਫਿਰ ਐ ਨਾ ਕਹਿੰਦੀ ਵੀ ਮੁੱਕ ਗਿਆ ਮਾਲ ਉਹਦਾ ਚਾਰ ਸੌ ਹੈ।
ਨਾ ਜੀ ਨਾ, ਜਮਾ ਨਹੀਂ, ਜਮਾ ਜਮਾ ਜੀ, ਜਮਾ ਓਕੇ
ਭਰਾਵਾ ਸੋਚ ਲੈ।
ਅੱਛਾ, ਹੁਣ ਆਹ ਦੇਖ ਬਾਈ, ਆਹ ਅਸੀਂ ਤਾਂ ਝੱਗਾ ਕਹਾਂਗੇ ਹੁਣ ਤਾਂ ਜੀ
ਚਾਰ ਸੌ।
ਇਹਦਾ ਦੋ ਜਣਿਆਂ ਨੂੰ ਫੜਨਾ ਪੈਂਦਾ ਨਾ ਜੀ।
ਨਾ, ਦੋ ਨਹੀਂ ਹੈਗਾ ਤਾਂ ਇੱਕ ਦਈ ਹੈਗਾ, ਪਰ ਇੰਨਾ ਗਾ ਬਾਈ ਮਾੜੇ ਕੋਟ ਤੋਂ ਭਾਰਾ ਗਾ।
ਹੈਗਾ ਇੱਕ ਦਾ। ਠੰਡ ਤੋਂ ਪੂਰਾ। ਤਾਂ ਹੀ ਤਾਂ ਕਿਹਾ ਜੀ।
ਸਿਆਲ 'ਚ ਕਹਿੰਦੇ ਕਹਾਉਂਦੇ, ਸਿਆਲ 'ਚ ਪਾ ਕੇ ਬੰਦਾ ਮੋਟਰਸਾਈਕਲ ਤੇ ਬਹਿ ਜੇ, ਜਿੰਨੀ ਮਰਜ਼ੀ ਧੁੰਦ ਪੈਂਦੀ ਹੋਵੇ ਚਾਹੇ ਕੋਰਾ ਪਿਆ ਹੋਵੇ, ਮਜਾਲ ਆ ਵੀ ਉਹ ਥੱਲੋਂ ਦੀ ਬਨੈਣ ਵੀ ਮੰਗ ਲੂਗਾ, ਹਨਾ?
ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹਦਾ ਕੱਲਾ ਪਾ ਕੇ ਵਗ ਜਾਣਾ ਜੀ।
ਅੱਛਾ, ਇਹ ਕਿਹੜੀ ਕੰਪਨੀ ਦਾ ਬਾਈ?
ਇਹ ਲਿਵ ਲੈਟਰ ਦਾ ਜੀ, ਅਮਰੀਕਾ ਦਾ ਬ੍ਰਾਂਡ ਆ।
ਲਿਬ ਲੈਟਰ, ਓਕੇ।
ਹਾਂਜੀ ਹਾਂ, ਸਾਰੇ ਪੀਸ ਆਪਣੇ ਕੋਲੇ ਟੋਟਲੀ ਬ੍ਰਾਂਡ ਦੇ ਹੋਣਗੇ ਜੀ।
ਇਹ ਕਿੰਨੇ ਦਾ ਦੇਗਾ?
ਇਹ ਢਾਈ ਸੌ ਰੁਪਏ ਦਾ ਜੀ।
ਅੱਛਾ, ਮਹਾਂ ਕਿਤੇ ਅਮਰੀਕਾ ਦੇ ਨਾਂ ਤੇ ਮਹਿੰਗਾ ਹੋਵੇਗਾ। ਹਾਂ,
ਨਾ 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 ਨਾ, ਆਹ ਗੈਪ ਹੀ ਸਾਰੇ
ਅਮਰੀਕਾ ਦੇ ਨਾਂ ਤੇ ਵੱਧ ਮਹਿੰਗਾ ਚੱਕਦਾ ਹੋਊ।
ਇਹ ਗੈ ਇਹਦੇ ਰੇਟ 'ਚ ਗੈਪ ਵੀ ਪੈ ਜਾਂਦਾ ਹੈਗਾ।
ਆਪਣੇ ਕੋਲੇ ਟੋਟਲੀ।
ਕਿੰਨਾ ਕੁ ਪਊਗਾ?
ਹਾਂਜੀ ਹਾਂ, ਜਮਾ ਢਾਈ ਸੌ ਰੁਪਏ ਜੀ, ਆਪਾਂ ਢਾਈ ਸੌ ਰੁਪਏ।
ਅੱਛਾ, ਚਾਰ ਸੌ ਤੋਂ ਗੈਪ ਪੈ ਕੇ ਢਾਈ ਸੌ 'ਚ।
ਹਾਂਜੀ ਹਾਂ, ਆ
ਅੱਛਾ, ਆਹ ਬੜੀ ਸੋਹਣੀ ਆ ਯਾਰ ਹੁੱਡੀ, ਹਨਾ? ਇਹ ਰੀਜਨਲ ਆ?
ਹਾਂਜੀ ਹਾਂ, ਹਾਂਜੀ ਜਮਾ ਓਰੀਜਨਲ ਜੀ।
ਅੱਛਾ ਬਾਈ, ਤੇਰੇ ਕੋਲੇ ਐਂ ਦੱਸ ਦੇ, ਆਪਾਂ ਬਾਹਲੀਆਂ ਲੰਮੀਆਂ ਗੱਲਾਂ ਜਾਂ ਤਾਂ ਕੀ ਮਾਰਨੀਆਂ ਨੇ, ਸ਼ੁਰੂ ਕਿੱਥੋਂ ਹੁੰਦਾ ਗਾ?
ਸ਼ੁਰੂ ਆਪਣੇ ਕੋਲੇ ਜੀ ਜਿਵੇਂ ਸ਼ਰਟ ਢਾਈ ਸੌ ਰੁਪਏ ਦੀ, ਅੱਪਰ ਢਾਈ ਸੌ ਰੁਪਏ ਦਾ, ਕੋਟ ਚਾਰ ਸੌ ਰੁਪਏ ਦਾ, ਲੋਅਰ ਢਾਈ ਸੌ।
ਹੂੰ, ਅੱਛਾ, ਤੇ ਬ੍ਰਾਂਡ ਵਾਲੇ ਸਾਰੇ ਠੀਕ ਆ।
ਹਾਂਜੀ ਹਾਂ, ਸਾਰੇ।
ਤੇ ਐਂਡ ਕਿੱਥੇ ਹੁੰਦਾ?
ਐਂਡ ਚਾਰ ਸੌ ਜੀ ਕੋਟ।
ਚਾਰ ਸੌ ਤੇ ਗਾਹਾਂ ਵੱਧਦੇ ਹੀ ਨਹੀਂ।
ਨਾ ਜੀ ਨਾ, ਨਾ ਜੀ ਨਾ, ਨਾ ਜੀ ਨਾ, ਨਾ ਜੀ ਨਾ।
ਕਿਤੇ ਮਗਰੋਂ ਕਹਿਣੋ ਵੀ ਆ ਤਾਂ ਵਧੀਆ ਨਿਕਲਿਆ ਆ, ਤਾਂ ਮਹਿੰਗਾ ਦੇਵਾਂਗੇ। ਆ ਵੀ ਚਾਰ ਸੌ ਦਾ ਹੀ ਆ।
ਹਾਂਜੀ ਹਾਂ, ਜਾਰਾ ਮੈਨ ਦਾ ਕੋਟ ਓਰੀਜਨਲ।
ਬਿਲਕੁਲ ਬਾਈ, ਇੱਕ ਗੱਲ ਆ ਯਾਰ ਹਨਾ, ਜਿਹੜੀ ਫੀਲ ਆ ਉਹ ਬੰਦਾ ਉਰੇ ਆ ਕੇ ਲਊਗਾ।
ਜਮਾ ਹੀ ਜਮਾ।
ਤੇ ਜਿਹੜੇ ਵੀਰ
ਇਹ ਕੈਪ ਵੀ ਵਿੱਚੋਂ ਹੀ ਨਿਕਲਦੀ ਹੈ ਜੀ, ਲਾਉਣ ਦੀ ਲੋੜ ਨਹੀਂ।
ਠੀਕ ਆ, ਇਹ ਉਹ ਚੀਜ਼ਾਂ ਨੇ ਬਾਈ ਜਿਹੜੇ ਵੀਰ ਨੇ ਬ੍ਰਾਂਡ ਪਾਉਣਾਗਾ ਪਰ ਬਜਟ ਥੋੜ੍ਹਾ ਗਾ, ਲੈ ਬ੍ਰਾਂਡ ਵੀ ਓਰੀਜਨਲ ਮਿਲੂਗਾ, ਚੀਜ਼ ਵੀ ਐਨ ਇੱਕ ਨੰਬਰ ਮਿਲੂਗੀ, ਠੰਡ ਵੀ ਨਹੀਂ ਲੱਗਣੀ ਤੇ ਪੈਸੇ ਤਾਂ ਲੱਗਣੇ ਹੀ ਨਹੀਂ ਹਨਾ।
ਹਾਂਜੀ ਹਾਂ,
ਬੰਟੀ ਜੀ, ਸ਼ਰਟਾਂ ਮਿਲ ਜਾਣਗੀਆਂ, ਪੈਂਟਾਂ, ਜੀਨਾਂ ਵੀ ਤੇ ਦੂਜੀਆਂ ਫਾਰਮਲ ਵੀ, ਕੋਟ ਬੱਚਿਆਂ ਦੇ।
ਹਾਂਜੀ ਹਾਂਜੀ ਹਾਂਜੀ। ਦੂਜੇ ਵੀ ਫਾਰਮਲ ਵੀ ਮਿਲ ਜਾਣਗੇ ਜੀ। ਹਾਂਜੀ ਹਾਂ, ਕੋਟ ਅੱਪਰ ਲੋਅਰ ਬੱਚਿਆਂ ਦੇ ਵੀ ਮਿਲ ਜਾਣਗੇ ਜੀ।
ਲਓ ਜੀ, ਗੱਲ ਐ ਆ ਵੀ ਬਾਈ ਤੁਸੀਂ ਸਾਰਾ ਕੁਝ ਮਿਲ ਜੂਗਾ, ਮਿਲੂਗਾ ਵੀ ਢਾਈ ਸੌ ਤੋਂ ਸ਼ੁਰੂ ਹੋ ਕੇ ਚਾਰ ਸੌ ਦੇ ਵਿੱਚ ਵਿੱਚ। ਬਾਈ ਬੰਟੀ, ਹੁਣ ਕਿਹੜਾ ਐਡਰੈਸ ਦੱਸ ਦੇ ਵੀ ਆਉਣਾ ਕਿੱਥੇ ਆ।
ਐਡਰੈਸ ਜੀ ਆਪਣਾ ਲੰਗੋਵਾਲ, ਡਿਸਟ੍ਰਿਕਟ ਸੰਗਰੂਰ, ਨੇੜੇ ਸਰਕਾਰੀ ਸਕੂਲ ਮੁੰਡਿਆਂ ਵਾਲਾ, ਕੋਆਪਰੇਟਿਵ ਸੁਸਾਇਟੀ ਦੇ ਸਾਹਮਣੇ।
ਫੋਨ ਸਕਰੀਨ ਤੇ ਲਿਖਿਆ ਹੋਇਆ, ਫੋਨ ਕਰਕੇ ਨਾ ਬੁੱਕ ਕਰਾ ਲਓ ਭਾਈ, ਮੈਂ ਤਾਂ ਫਲਾਨਾ ਦੇਖਿਆ ਸੀ ਤੇਰੀ ਵੀਡੀਓ 'ਚ। ਗੱਲ ਇੰਨੀ ਕਾ, ਵੀਡੀਓ ਟਾਈਮ ਦੇਖ ਲਿਓ ਤੋਂ ਵੀ ਕਿੰਨੇ ਮਿੰਟ ਹੋ ਗਏ ਭਾਈ ਨੂੰ। ਅੱਧੇ ਘੰਟੇ ਦੇ ਵਿੱਚ ਵਿੱਚ ਜਿਹੜੇ ਤਾਂ ਦਿਖਾਤੇ ਤਾਂ ਹੋ ਜਾਣਗੇ ਬੁੱਕ, ਤੇ ਜਿਹੜੇ ਨਹੀਂ ਦਿਖਾਏ ਉਹ ਆ ਕੇ ਲੱਭਣੇ ਪੈਣਗੇ ਹਨਾ ਜੀ।
ਹਾਂਜੀ ਹਾਂ, ਬਿਲਕੁਲ ਜੀ।
ਹੁਣ ਵੀਡੀਓ ਸ਼ੇਅਰ ਵੀ ਕਰ ਦਿਓ ਤਾਂ ਜੋ ਉਹਨਾਂ ਵੀਰਾਂ ਨੂੰ ਜਿਹੜੇ ਵੀਰ ਨਾ ਮੰਨ ਲਓ ਵੀ ਰੋਜ਼ ਸਵੇਰੇ ਸ਼ਾਮ ਠੰਡ ਦੇ ਵਿੱਚ ਮੋਟਰਸਾਈਕਲ ਤੇ ਕੰਮ ਤੇ ਜਾਂਦੇ ਨੇ, ਉਹਨਾਂ ਨੂੰ ਪਤਾ ਲੱਗ ਜੇ ਵੀ ਬਾਈ ਤੁਹਾਨੂੰ ਠੰਡ ਨਹੀਂ ਆ ਸਰਦੀ 'ਚ ਲੱਗਣ ਦਿੰਦੇ। ਇਹ ਜ਼ਿੰਮੇਵਾਰੀ ਸ਼ਿਵ ਕਲੈਕਸ਼ਨ ਹੱਬ ਵਾਲਿਆਂ ਨੇ ਤੁਹਾਡੀ ਚੱਕ ਲਈ। ਜਿੱਥੇ ਮਰਜ਼ੀ ਜਿੰਨਾ ਮਰਜ਼ੀ ਸਫ਼ਰ ਲੰਮਾ ਕਰਕੇ ਜਾਓ, ਤੁਹਾਡਾ ਕੰਮ ਵੀ ਸਹੀ ਹੋਊਗਾ, ਠੰਡ ਵੀ ਨਹੀਂ ਲੱਗੂਗੀ ਤੇ ਨਜ਼ਾਰੇ ਵੀ ਲਓਗੇ ਤੇ ਬ੍ਰਾਂਡ ਵੀ ਪਾਉਂਗੇ। ਧੰਨਵਾਦ ਬਾਈ ਬੰਟੀ, ਧੰਨਵਾਦ ਦਰਸ਼ਕੋ ਤੁਹਾਡਾ ਜਿਹੜਾ ਇੰਨਾ ਪਿਆਰ ਦਿੰਦੇ ਹੋ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।